ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ।
ਵਾਪਸ ਫਿਰ ਮੈਂ ਇੱਥੇ ਆਇਆ।
ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ। ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ। ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਆਹ ਪੰਗਾ ਪੈਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ, ਉਹ ਇਹ ਦਰਖਤ ਨੇ। ਹਾਂ, ਹਾਂ।
ਹੈ ਕੀ ਅਸਲ ਸਾਡੀ
ਓਕੇ, ਕੋਈ ਗੱਲ ਨਹੀਂ ਬੇਟਾ।
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਕੁਝ।
ਕੋਈ ਗੱਲ ਨਹੀਂ ਬੇਟਾ।
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਕੁਝ। ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਛੱਡਣਾ ਨੀ ਕੁਝ।
ਚਲੋ, ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
ਕਰਨ ਯੋਗ ਹੈ ਕਿ ਨਹੀਂ, ਟੈਕਨੀਕਲੀ ਗੱਲ।
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ। ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜੂਗਾ। ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ ਗੱਲ। ਇੱਕ ਗੱਲ, ਇੱਕ ਬੜੀ ਹੋਰ ਜਗ੍ਹਾ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ। ਮੈਨੂੰ ਪਤਾ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜ੍ਹਾ। ਮੇਰੀ ਇੱਕ ਬੇਨਤੀ ਹੈ ਭਈ ਜਿਹੜਾ ਮਕੌੜਾ ਪੱਤਣ ਹੈ, ਜਿਹੜਾ ਮਕੌੜੇ ਪੱਤਣ ਤੇ ਦੋਵੇਂ ਦਰਿਆ ਇਕੱਠੇ ਹੋਏ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ। ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਜਦੋਂ ਦੱਸਦੇ ਆ, ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁੱਟੀ ਹੁੰਦੀ, ਨਹੀਂ ਹੁੰਦਾ। ਇਹ ਬੜੀ ਠੀਕ ਹੈ ਤੇ ਇੱਕ ਮਿੰਟ ਉਤਰ ਕੇ ਆਓ ਯਾਰ। ਇੱਕ ਮਿੰਟ ਗੱਲ ਕਰ ਲੈਣ ਦੇ ਯਾਰ।
ਮੈਂ ਸਿਰਫ ਵੀਡੀਓ ਕੀਤੇ ਬੜੀ ਦੇਰ ਦੇ ਕਰੇ। ਮੈਂ ਰਾਸ਼ਨ ਵੰਡਦਾ ਪਿੰਡਾਂ ਚੋਂ ਆਇਆ, ਮੈਂ ਵਾਪਸ।
ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ ਹੀ।
ਵਾਪਸ ਫਿਰ ਮੈਂ ਇੱਥੇ ਆਇਆ।
ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ। ਆਓ ਇੱਧਰ।
ਮੈਂ ਤਾਂ ਹੈ ਹੀ ਇੱਥੇ ਆ ਤੇ ਤੁਸੀਂ ਤੇ ਹੁਣ ਆਏ ਹੋ, ਮੈਂ ਤਾਂ ਦੱਸਦਾ।
ਅਭੀ ਥੋੜਾ ਰਸਤਾ ਦੇ ਦਿਓ।
ਮੇਰਾ ਵੀਰ, ਕੰਮ ਵਾਲੇ ਕੰਮ ਲੱਗੇ ਰਹੋ ਯਾਰ।
ਪਿੱਛੇ ਰਹੋ ਯਾਰ।
ਉਹ ਜਿਹੜੀ ਮਿੱਟੀ ਹੈ ਨਾ,
ਜਿਹੜੀ ਉਹਦਾ ਢੇਰ ਜਿਹਾ।
ਉਹ ਢੇਰ ਜਿਹਾ ਜਿਹੜਾ।
ਹਾਂ।
ਉਹ ਬੂਟੇ ਆ, ਬੂਟੇ ਵਾਲਾ। ਮੈਂ ਸਵੇਰੇ ਡਰੇਨੇਜ ਵਾਲਿਆਂ ਨੂੰ ਕਿਹਾ ਵਾ ਵੀ ਆਪਾਂ ਇੱਥੇ ਕਰੀਏ ਕਿ ਇੱਥੇ ਪੋਕਲੇਨ ਲਾ ਕੇ ਤੇ ਆਪਾਂ ਉਧਰੋਂ ਮਿੱਟੀ ਪਟਵਾਈਏ ਤੇ ਪਾਣੀ ਦਾ ਵਹਾਅ ਉਧਰ ਨੂੰ, ਇਧਰੋਂ। ਮੇਰੀ ਸੁਣ ਲਓ ਜੀ। ਉਹਨਾਂ ਨੇ ਜਵਾਬ ਮੈਨੂੰ ਕੀ ਦਿੱਤਾ? ਉਹ ਕਹਿੰਦੇ ਵੀ ਉਧਰ ਫਾਰੈਸਟ, ਅਸੀਂ ਉਧਰ ਪੋਕਲੇਨ ਨਹੀਂ ਲਿਜਾ ਸਕਦੇ। ਮੇਰੀ ਬੇਨਤੀ ਤੁਹਾਨੂੰ ਵੀ ਇੱਕ ਤਾਂ ਦਰਖਤ ਹੀ ਨੇ ਆ, ਮਤਲਬ ਕਿ ਜਿਹੜੇ ਨੇ ਬਲਾਕ ਮਹਿਕਮੇ ਦੇ ਨੇ, ਉਹ ਮਹਿਕਮਾ ਸਾਡਾ ਹੈ। ਤੇ ਇੱਕ ਬੰਨੇ ਜਿਹੜਾ ਜ਼ਿਮੀਂਦਾਰ ਆ, ਏਡੇ ਵੱਡੇ ਪੱਧਰ ਦੇ ਉੱਤੇ ਬਰਬਾਦ ਹੋ ਰਿਹਾ, ਆਪਾਂ ਉਧਰੋਂ ਲਾਈਏ ਤੇ ਇਹ ਜਿਹੜੇ ਦਰਖਤ ਨੇ, ਇਹਨਾਂ ਦਰਖਤਾਂ ਨੂੰ ਇੱਥੋਂ ਕਢਾਈਏ। ਕੱਲ੍ਹ ਜਦੋਂ ਮੈਂ ਪਰਸੋਂ ਇੱਥੇ ਆਇਆ ਹਾਂ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਆਹ ਟੁੱਟਣ ਦਾ, ਵਹਿਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ ਉਹ ਇਹ ਦਰਖਤ ਨੇ। ਆਪਾਂ ਦਰਿਆ ਨੂੰ ਇੱਥੇ ਥੋੜ੍ਹਾ ਜਿਹਾ ਹਾਂ, ਹਾਂ।
ਨਹੀਂ, ਨਹੀਂ, ਉਹ ਗਲਤ ਦੱਸਿਆ ਲੋਕਾਂ ਨੇ, ਮੈਂ ਮੈਂ ਇੱਥੇ ਜੰਮੇ ਪਲੇ ਇੱਥੇ ਆ।
ਹਾਂ, ਹਾਂ।
ਹੈ ਕੀ ਅਸਲ ਸਾਡੀ ਜੇਸੀਬੀ ਬੰਦ ਕਰ ਲੱਗੀ ਸਰ।
ਓਕੇ, ਕੋਈ ਗੱਲ ਨਹੀਂ ਬੇਟਾ।
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਖੱਟਣਾ, ਕੁਝ ਪੈਸੇ ਮਿਲਣੇ ਆ?
ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
10 ਦਿਨ ਦੇ ਇੱਥੇ ਫਸੇ ਆਂ ਅਸੀਂ।
ਹਾਂ।
ਇੱਥੇ ਆਹ ਧੁੱਸੀ ਜਿਹੜੀ ਆ।
ਹਾਂਜੀ, ਹਾਂਜੀ।
ਹਾਂ। ਆਹ ਸਾਡੀ ਧੁੱਸੀ ਆ।
ਹਾਂ।
ਇਸ ਧੁੱਸੀ ਨੂੰ ਰਾਵੀ ਨੇ ਕਰਤਾ ਬਰਾਬਰ।
ਹਾਂ।
ਹੋਇਆ ਇਦਾਂ ਕਿ ਜਿਹੜਾ ਉਹ ਪਾਣੀ ਆ ਰਿਹਾ, ਉਹ ਪਾਣੀ ਸਿੱਧਾ ਹਿੱਟ ਕੀਤਾ ਇੱਥੇ।
ਜੀ ਹਾਂ। ਜੀ।
ਉਹ ਹਿੱਟ ਕਰਨ ਨਾਲ ਧੁੱਸੀ ਵੀ ਟੁੱਟ ਗਈ।
ਹਾਂ।
ਆਹ ਜਿਹੜੀ ਸਾਡੀ ਜ਼ਮੀਨ ਹੈ, ਇਹ ਰੇਤਲੀ ਹੈ।
ਹਾਂ।
ਰੇਤਾ ਦਾ। ਉਹਦੀ ਜ਼ਮੀਨਾਂ ਹੁੰਦੀਆਂ ਚੀਕਣੀਆਂ।
ਹਾਂ।
ਜਿਹੜੀ ਸਾਡੀ ਭਾਸ਼ਾ ਵਿੱਚ ਕਹਿੰਦੇ ਆ।
ਜੀ, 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 ਹਾਂ, ਹਾਂ।
ਉਹ ਰੁੜ੍ਹਦਿਆਂ ਟਾਈਮ ਲੱਗਦਾ।
ਹਾਂ।
ਇਹ ਹੈਗਾ ਰੇਤਾ।
ਹਾਂ।
ਇਹ ਮਤਲਬ ਇਹਨੂੰ ਖਾਰ ਬਹੁਤ ਛੇਤੀ ਲੱਗੀ।
ਛੇਤੀ ਲੱਗੀ।
ਹੁਣ ਜਿਹੜੀ ਗੱਲ ਤੁਸੀਂ ਆਂਹਦੇ ਹੋ, ਅਸੀਂ ਗਏ ਹਾਂ, ਕੱਲ੍ਹ ਗਏ ਅੰਦਰ, ਪਰਸੋਂ।
ਹਾਂਜੀ। ਹਾਂ।
ਹਾਂ, ਇਹ ਗੱਲ ਜਿਹੜੀ ਤੁਸੀਂ ਕਹਿੰਦੇ, ਇਹੀ ਗੱਲ ਮੈਂ ਵੇਖੀ।
ਹਾਂ।
ਇੱਥੇ ਖਲੋ ਕੇ।
ਹਾਂ, ਹਾਂ।
ਤੇ ਉਹਨੂੰ ਅਸੀਂ ਲਾ ਕੇ ਪੋਕਲੇਨ, ਤੇ ਉਹਨੂੰ ਉਹਦਾ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਉਧਰ ਨੂੰ ਚੱਲ ਠੀਕ ਹੈ ਜੀ।
ਆਹੋ। ਪਰਲੇ ਬੰਨੇ ਨੂੰ ਕਰੀਏ। ਹਾਂ।
ਅਸੀਂ ਅੰਦਰ ਗਏ ਹਾਂ ਤੇ ਅੰਦਰ ਸਾਡਾ ਦਰਖਤ ਇੰਨਾ ਡਿੱਗਿਆ ਜੀ, 2.5 ਕਿਲੋਮੀਟਰ ਮੈਂ, ਡੀਸੀ ਤੇ ਐਸਐਸਪੀ, ਤਿੰਨੇ ਜਣੇ।
ਜੀ, ਜੀ। ਜੀ।
2.5 ਕਿਲੋਮੀਟਰ ਅਸੀਂ ਪੈਦਲ ਗਏ।
ਹਾਂ।
ਫਿਰ 2.5 ਕਿਲੋਮੀਟਰ ਪੈਦਲ ਤੋਂ ਅੱਗੇ ਤਾਂ ਬਿਲਕੁਲ ਜਿੱਦਾਂ ਨਾ ਅੰਦਰ ਤਬਾਹ ਹੋ ਗਿਆ। ਇੱਕ ਨਾਲਾ ਵਿੱਚ ਦੀ ਵਗਦਾ ਜਿਹੜਾ ਸਿੱਧਾ ਉੱਥੋਂ ਆ।
ਜੀ, ਜੀ।
ਉਹ ਨਾਲਾ ਨਿਕਲਦਾ ਇੱਥੇ ਆ ਕੇ।
ਕੋਈ ਟੈਨਸ਼ਨ ਨਾ ਲੈ।
ਆਹ ਜਿਹੜੀ ਹੱਡ ਜਿਹੀ ਹੈ ਨਾ, ਇਹਦੇ ਲਾਗੇ।
ਹਾਂਜੀ, ਹਾਂਜੀ। ਜੀ, ਜੀ।
ਉਹਨੇ ਕਾਫੀ ਤਬਾਹੀ ਅੰਦਰ ਕੀਤੀ ਹੈ, ਪਰ ਸਾਡੀ ਜੇਸੀਬੀ ਜਾਣ ਦਾ ਰਾਹ ਕੋਈ ਨਹੀਂ ਬਣਿਆ। ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਪਹਿਲੋਂ ਇਹ ਦਰਖਤ ਢਾਓ, ਤੇ ਉਹ ਦਰਖਤ ਲੱਗੇ ਹੋਏ ਨੇ ਸਾਡੇ ਕਰਮਚਾਰੀ, ਵਾਹਵਾ ਕੋਈ 15, 18, 20 ਬੰਦੇ, ਉਹਨੂੰ ਰਸਤਾ ਬਣਾ ਕੇ, ਤੇ ਮੇਰੇ ਖਿਆਲ ਅੱਜ ਰਸਤਾ ਬਣ ਜਾਊਗਾ। ਫਿਰ ਅਸੀਂ ਨੇੜੇ ਜਾ ਕੇ ਦੇਖਾਂਗੇ ਵੀ ਇਹ ਕਰ ਸਕਦੇ ਆ, ਕਰਨ ਯੋਗ ਹੈ ਕਿ ਨਹੀਂ, ਟੈਕਨੀਕਲੀ ਵਾ। ਉਹ ਫਿਰ
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣੋ।
ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ, ਠੀਕ ਹੈ। ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜਾਊਗਾ। ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ, ਗੱਲ ਤੁਸੀਂ ਵੀ ਉਹੀ ਕੀਤੀ ਆ। ਠੀਕ ਹੈ।
ਇਹ ਗੱਲ ਅਸੀਂ ਪਰਸੋਂ ਵੇਖ ਲਈ। ਹਾਂ। ਹੁਣ ਉਹ ਜਿਹੜੇ ਸਾਡੇ ਬੰਦੇ ਲੱਗੇ ਆ ਨਾ ਅੰਦਰ, ਹਾਂ। ਸ਼ਾਮ ਤਾਈਂ ਉਹਨਾਂ ਨੇ ਰਸਤਾ ਬਣਾ ਦੇਣਾ।
ਠੀਕ ਹੈ।
ਬਹੁਤ ਬੰਦੇ ਲੱਗੇ ਆ। ਉਹ ਰਸਤਾ ਇੱਕ ਇਹ ਵੀ ਆ ਤੇ ਇੱਕ ਪਿੱਛੇ ਵੀ ਰਾਹ ਕੱਢਿਆ ਹੋਰ ਇੱਕ, ਵੀ ਉਹ ਵਿੱਚ ਵੀ ਪਾਣੀ ਛੱਡ ਦਈਏ ਥੋੜ੍ਹਾ।
ਠੀਕ ਹੈ।
ਇਹ ਐਕਚੁਅਲੀ ਵਾਈਲਡ ਲਾਈਫ ਸੈਂਚੁਰੀ ਹੈ।
ਠੀਕ ਹੈ।
ਹਾਂ। ਇਹ ਜੰਗਲਾਤ ਨੇ। ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਪਤਾ ਹੀ ਤੁਹਾਨੂੰ, ਜਾਨਵਰ ਨੇ, ਜੀਵ ਜਿਹੜੇ ਸਾਡੇ, ਹੈ ਨਾ, ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਦੋ ਅਸੀਂ ਕੱਢੇ ਸੀ, ਇੱਕ ਅਸੀਂ ਇੱਥੇ ਪੋਕਲੇਨ ਲਾ ਦਈਏ ਕਿ ਪਾਣੀ ਦਾ ਵਹਾਅ ਉੱਧਰ ਨੂੰ ਹੋ ਜੇ, ਇੱਕ ਵਿੱਚ ਦੀ ਇੱਕ ਸਰਾ ਹੈ ਕਿ ਜੇ ਉਹ ਟੁੱਟ ਸਕਦਾ ਹੋਵੇ।
ਉਹ ਸਾਫ਼ ਹੋ ਜਾਏ। ਹਾਂ। ਇੱਕ ਗੱਲ, ਇੱਕ ਬੜੀ ਹੋਰ ਜਿਹੜੀ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ।
ਹਾਂਜੀ।
ਮੈਨੂੰ ਪਤਾ ਹੈ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਆ, ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜ੍ਹਾ। ਮੇਰੀ ਇੱਕ ਬੇਨਤੀ ਹੈ ਬਈ ਜਿਹੜਾ ਮਕੌੜਾ ਪੱਤਣ ਹੈ ਜਿਹੜਾ, ਮਕੌੜੇ ਪੱਤਣ ਤੇ ਦੋਵੇਂ ਦਰਿਆ ਇਕੱਠੇ ਹੋਏ ਆ ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ। ਉਹ ਕੀ ਹੈ ਕਿ ਉੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਨੇ, ਝੱਜ ਤੇ ਆਪਣਾ ਇਹ ਰਾਵੀ।
ਰਾਵੀ, ਸੰਗਮ।
ਠੀਕ ਹੈ ਜੀ, ਉਹ ਇਕੱਠੇ ਹੋ ਗਏ ਉੱਥੇ, ਉਹ ਇਕੱਠੇ ਹੋ ਕੇ ਤੇ ਪਾਣੀ ਪਾਕਿਸਤਾਨ ਨੂੰ ਜਾਂਦਾ। ਉਹ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਨਾ, ਉੱਥੇ ਅੱਗੇ BSF ਵਾਲਿਆਂ ਨੇ ਕੰਕਰੀਟ ਦੀ ਦੀਵਾਰ ਬਣਾ ਤੀ ਆ, ਬਣਾਈ ਵੀ ਦਰਿਆ ਦੇ ਵਹਾਅ 'ਚ ਹੈ। ਹੁਣ ਉੱਥੇ ਜੇ ਉਹ ਜਿਹੜੀ ਵਹਾਅ 'ਚ ਬਣਾਈ ਗਈ ਆ, ਉੱਥੇ ਜੇ ਉਹਨਾਂ ਨੇ ਬਣਾਉਣੀ ਸੀ, ਜੇ ਉਹਨਾਂ ਨੇ ਬੰਕਰ ਬਣਾਉਣੇ ਸੀ ਤਾਂ ਅੱਗੇ ਪਿੱਛੇ ਵੀ ਬਣਾ ਸਕਦੇ ਸੀ। ਉਹ ਜ਼ਰੂਰੀ ਤੇ ਨਹੀਂ ਵੀ 2-2.5 ਕਿਲੋਮੀਟਰ 'ਚ ਹੀ ਬਣਾਉਣੇ ਸੀ। 5-4 ਸਾਲ ਪਹਿਲਾਂ ਬਣਾਏ ਆ, 2020 ਦੇ ਵਿੱਚ। ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਜਦੋਂ ਦੱਸਦੇ ਆ, ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁਰਤੀ ਹੁੰਦੀ, ਨਹੀਂ ਹੁੰਦਾ। ਮੈਂ ਸਾਰੇ ਮੰਤਰੀਆਂ ਤੱਕ ਗੱਲ ਪਹੁੰਚਾਈ ਆ। ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹ ਦੀਵਾਰ ਬਣਾ ਦਿੱਤੀ ਕੰਕਰੀਟ ਦੀ।
BSF ਨੇ?
ਉਹ BSF ਨੇ। ਉਹ ਦੀਵਾਰ ਬਣਾਉਣ ਦੇ ਨਾਲ ਪਾਣੀ ਜਿਹੜਾ ਇਧਰੋਂ ਐ ਨੂੰ ਜਾਣਾ ਸੀ, ਉਹ ਇੱਥੇ ਟੱਕਰ ਲੱਗੀ, ਉਹ ਪਾਣੀ ਇੱਧਰ ਨੂੰ ਹੋਇਆ। ਉਸ ਪਾਣੀ ਨੇ ਟਾਂਡਾ ਤੇ ਜੈਨਪੁਰ ਟਾਂਡਾ,
ਜੈਨਪੁਰ, ਕਾਹਨਾ,
ਕਾਹਨਾ, ਸਾਰੇ ਉਹਨਾਂ ਪਿੰਡਾਂ ਨੂੰ ਜਿਹੜਾ ਹੁਣ ਇਹ ਪਾਣੀ ਜਿਹੜਾ ਉਹ ਧੁੱਸੀ ਟੁੱਟੀ ਆ, ਜੇ ਪਾਣੀ ਦਾ ਉਹ ਨਿਕਾਸ ਉਧਰ ਦੀ ਸਹੀ ਚੱਲਦਾ ਰਹਿੰਦਾ, BSF ਵਾਲੀ ਜਿਹੜੀ ਦੀਵਾਰ ਹੈ ਨਾ, ਉਹ ਤੁੜਵਾਈਏ।
ਨਹੀਂ, ਕੋਈ ਨਹੀਂ।
ਜੇ ਉਹਨਾਂ ਬਣਾਉਣੀ ਆ, ਉੱਥੇ ਸਾਈਫਨ ਬਣਾਉਣ।
ਵੈਸੇ ਤੇ ਇੱਕ ਨਾ ਬੜੀ ਵੱਡੀ ਪ੍ਰਪੋਜ਼ਲ ਆ ਉੱਥੇ।
ਹਾਂ।
ਮਕੌੜਾ ਪੱਤਣ ਆ ਨਾ।
ਜੀ।
ਉੱਥੇ ਪ੍ਰਪੋਜ਼ਲ ਬਹੁਤ ਸ਼ਾਨਦਾਰ ਇੱਕ ਵੱਡੀ ਹੈ।
ਅੱਛਾ।
ਉਹ ਇੰਨੇ ਲੋਕਾਂ ਨੂੰ ਦੱਸਣਾ ਵੀ ਗੱਲ ਨਹੀਂ।
ਜੀ, ਜੀ, ਜੀ।
ਉਹ ਕੇਂਦਰ ਸਰਕਾਰ ਪਾਲਾ ਪਾ ਦਿੰਦੀ ਹੈ ਉੱਥੇ। ਦੱਸੂਗਾ ਤੁਹਾਨੂੰ।
ਠੀਕ ਹੈ।
ਉਹ ਤਾਂ ਬਹੁਤ ਨੇੜੇ ਚੱਲੀ ਗਈ ਹੈ। ਅੱਛਾ। ਜੇ ਉਹ ਕਿਤੇ ਸਿਰੇ ਚੜ੍ਹ ਜਾਵੇ, ਤੇ ਸਾਡਾ ਮਾਝੇ ਵਾਲੇ ਨੂੰ ਘੱਟੋ ਘੱਟ ਉਹ
ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਸਾਨੂੰ ਵੀ ਤੁਸੀਂ ਤੇ ਮਾਫ ਕਰ ਦਿਓ। ਤੁਸੀਂ ਸਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਤੇ ਗਲਤੀ BSF ਦੀ, ਤੁਹਾਡੇ ਪਠਾਨਕੋਟੀਆਂ ਦੀ, ਇਹ ਗੁਰਦਾਸਪੁਰੀਆਂ ਦੀ।
ਪਾਣੀ ਵੀ ਅਸੀਂ ਦਿੰਦੇ ਆ ਤੁਹਾਨੂੰ।
ਏਦਾਂ ਦਾ ਪਾਣੀ ਨਾ ਦਿਓ।